ਹਨਾ?
ਪਚਵੰਜਾ।
ਤੇ ਸ਼ੁਰੂ ਆਪਾਂ ਇਹ ਤੋਂ ਕਰ ਲੈਣੇ ਆ। ਇਹਦੀ ਕੀ ਸਟੋਰੀ ਹੈ ਭੋਲੇ?
ਇਹ ਵੀਰੇ ਦੋ ਹਜ਼ਾਰ ਅਠਾਰਾਂ ਮਾਡਲ ਹੈ।
ਹਾਂਜੀ।
ਪੰਜ ਪੈਂਹਠ ਡਿਮਾਂਡ ਹੈ ਇਹਦੀ।
ਠੀਕ ਹੈ ਵੀਰੇ।
ਬਾਕੀ ਟਾਇਰਾਂ ਕੰਨੀ ਝਾਤ ਮਾਰਦੇ, ਮਤਲਬ ਨੱਬੇ ਪਚਾਨਵੇਂ ਪੈਸੇ ਟਾਇਰ ਹੈ, ਨਵੇਂ ਹੀ ਮੰਨ B K T ਦੇ।
ਹੂੰ। ਹੂੰ। ਨਵੇਂ B K T ਦੇ।
ਹਾਂ, ਇਹ ਮੰਨ ਲਓ ਵੀ ਡਬਲ ਕਲੱਚ, ਪਾਵਰ ਸਟੀਅਰਿੰਗ, ਡਬਲ ਡਿਸਟ੍ਰੀਬਿਊਟਰ, ਝੋਟੇ ਗੇਅਰ ਵਾਲਾ।
ਅੱਛਾ। ਹੂੰ। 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 ਅੱਛਾ, ਝੋਟੇ ਗੇਅਰ ਵਾਲਾ। ਇਹ ਯਾਰ ਭੋਲੇ ਬਹੁਤ ਜ਼ੋਰ ਹੁੰਦਾ ਹੈ ਨਾ, ਇਹ ਤਾਂ ਆਤੀ ਹੈ ਜੀ, ਮੈਂ ਤਾਂ ਦੇਖਿਆ ਹੋਇਆ ਸਾਹਮਣੇ, ਹੂੰ, ਪਤਾ ਹੈ ਨਾ।
ਹਾਂ ਬਈ, ਉਹ ਤਾਂ ਬੰਦੇ ਨੂੰ ਪਤਾ ਹੁੰਦਾ ਯਾਰ, ਉਹ ਤਾਂ ਜਿਹੜਾ ਬੰਦੇ ਨੇ ਚਲਾਇਆ ਉਹਨੂੰ ਪਤਾ ਹੈ। ਬਾਕੀ ਵਿੱਚੋਂ ਦਿਖਾ ਦੇ ਟਰੈਕਟਰ,
ਵਿੱਚੋਂ ਦਿਖਾ ਦਿੰਦੇ ਹਨਾ। ਲਓ ਵੀ ਕਰੋ ਜੀ।
ਦੇਖ ਨਵਾਂ ਹੀ ਪਿਆ
ਹੂੰ, ਜਮਾ ਨਵਾਂ ਪਿਆ ਦੋਸਤੋ। ਬਾਕੀ ਜੇ ਆਪਾਂ ਗੱਲ ਟਰਬ ਟਰਬ ਟਰਬੋ ਜਾ ਗਏ ਕਿ ਨਹੀਂ?
ਪੂਰਾ, ਬਾਹ ਕੇ ਤਸੱਲੀ ਕਰਕੇ ਬੰਦਾ ਲੈ ਜੇ। ਨਹੀਂ ਵੀਰੇ, ਟਰਬੋ ਨਹੀਂਗਾ, ਟਰਬੋ ਨਹੀਂ, ਤੇਲ ਵਾਲੀ ਢੋਲੀ ਹੈ।
ਹੂੰ, ਅੱਛਾ ਅੱਛਾ, ਤੇਲ ਵਾਲੀ ਢੋਲੀ ਹੈ ਇਹ।
ਹਾਂ ਹਾਂ, ਟੀ ਟਵੰਟੀ।
ਟੀ ਟਵੰਟੀ ਆ ਗਿਆ ਹਨਾ, ਟੀ ਟਵੰਟੀ ਆ ਗਿਆ।
ਹਾਂ, ਦਿਖਾ ਦੇ ਬਾਕੀ ਢਿੱਲੋਂ ਸਾਰਾ ਟਰੈਕਟਰ ਦਾ ਤੇ ਪਿੱਛੇ ਬੰਪਰ ਲੱਗਿਆ
ਤੇ ਹੂੰ, ਘੋੜਾ ਬੰਪਰ ਘੈਂਟ ਬੰਪਰ ਲੱਗਿਆ ਯਾਰ ਹਨਾ। ਹੂੰ,
ਆ, ਲਿਫਟ ਪੰਪ ਪੰਪ ਸਾਰਾ ਕੁਝ ਟਰੈਕਟਰ ਦੇ ਨਾਲ ਦਾ, ਜਮਾ ਸਾਰਾ ਜੈਨੀਅਨ ਹੈ।
ਅੱਛਾ, ਸਾਰਾ ਜੈਨੂਅਨ ਆ ਗਿਆ ਹਨਾ।
ਹਾਂ, ਤੇ ਬਾਕੀ ਪਿੱਛੋਂ ਦਿਖਾ ਦੇ ਰਿੰਗ ਰੁੰਬਾਂ ਬਾਈ, ਬਾਹ ਕੇ ਲੈ ਜੇ ਯਾਰ ਬੰਦਾ, ਤਸੱਲੀ ਕਰਕੇ ਲੈ ਜੇ।
ਤੇ ਹੂੰ, ਗੇਅਰ ਇੰਜਨ ਦਾ ਕਿਵੇਂ ਭੋਲੇ? ਤਾਂ ਆਪਦੀ ਤਸੱਲੀ ਕਰ ਲੇ,
ਹਾਂ, ਇੱਕ ਮਹੀਨਾ ਹਜੇ ਬਾਹਣ ਝੋਨੇ ਵਾਲੇ ਵਿਹਲੇ ਪਏ ਆ।
ਵਿਹਲੇ ਪਏ ਆ ਜਿਹਨਾਂ ਨੇ ਛੱਬੀ ਛੱਬੀ ਲਾਉਣਾ ਹਨਾ।
ਹਾਂ, ਜਦੋਂ ਮਰਜ਼ੀ ਆ ਜੇ। ਹਾਂ, ਨੰਬਰ ਹਰਿਆਣਾ ਵੀਰੇ, ਆਪਾਂ ਐਨਓਸੀ ਦੇਵਾਂਗੇ।
ਹੂੰ, ਤੇ ਨੰਬਰ ਕਿੱਥੋਂ ਦਾ ਭੋਲੇ ਇਹ? ਹਰਿਆਣਾ ਐਨ ਓ ਸੀ ਦੇ ਦਿਓਗੇ, ਬੀਮਾ ਹੋਊਗਾ ਜਿਹੜਾ ਉਹ ਖਰੀਦਦਾਰ ਦਾ ਹੋਊਗਾ ਹਨਾ।
ਹਾਂ ਹਾਂ, ਐਨਓਸੀ ਦਾ ਖਰਚਾ ਆਪਣਾ ਹੋਊ।
ਡਿਮਾਂਡ ਇਹਦੀ, ਹਾਂ, ਡਿਮਾਂਡ ਇਹਦੀ ਦੱਸੀ ਸੀ ਪੰਜ ਲੱਖ ਪਝੱਤਰ ਹਜ਼ਾਰ।
ਪਚੱਤਰ ਹਜ਼ਾਰ,
ਤੇ ਭੋਲੇ ਫਿਰ ਹੁਣ ਇੰਨੇ ਤਾਂ ਕੋਈ ਦਿੰਦਾ ਨਹੀਂ ਬਾਈ, ਕਿੰਨੇ ਦਾ ਦੇਂਗਾ?
ਇਹ ਸਾਢੇ ਪੰਜ ਲੱਖ ਦਾ ਦੇ ਦਾਂਗੇ।
ਪੱਚੀ ਹਜ਼ਾਰ ਰੁਪਏ ਘਟਾ ਕੇ।
ਹਾਂ, ਬਾਕੀ ਇਹ ਬੰਦਾ ਜਿਹੜਾ ਚੱਲ ਕੇ ਆਊ ਆਪਣੀ ਦੁਕਾਨ ਤੇ, ਉਹਦਾ ਹੋਰ ਵੀ ਮਾਣ ਤਾਣ ਕੀਤਾ।
ਠੀਕ ਹੈ ਜੀ। ਹੂੰ, ਮਾਨਤਾਨ ਹਜੇ ਹੋ ਜਾਊਗਾ ਹਨਾ।
ਹਾਂ ਹਾਂ ਕਰ।
ਤੇ ਉਸ ਤੋਂ ਅੱਗੇ ਆਹ ਜੌਂਡੀਅਰ।
ਹਾਂ, ਤੇ ਤਰਵੰਜਾ ਦਸ ਆ ਗਿਆ ਵੀਰੇ, ਅਠਾਰਾਂ ਮਾਡਲ ਹੀ ਇਹ ਹੈ, ਛੇ ਪੈਂਤੀ ਡਿਮਾਂਡ ਹੈ ਇਹਦੀ।
ਹੂੰ, ਅੱਛਾ।
ਬਾਕੀ ਢਿੱਲੋਂ ਟਾਇਰਾਂ ਕੰਨੀ ਝਾਤ ਮਰਾ ਦੇ, ਟਾਇਰ ਇਹਦੇ ਵੀ ਨਵੇਂ ਵਰਗੇ ਵਰਗੇ।
ਹੂੰ, ਚਾਰੇ ਨਵੇਂ ਹੀ ਆ ਬਾਈ, ਨਵੇਂ ਵਰਗੇ ਨਹੀਂ ਕਹਿ ਸਕਦੇ ਆਪਾਂ, ਨਵੇਂ ਹੀ ਨੇ, ਨਵੇਂ ਨੇ ਹਨਾ ਚਾਰੇ।
ਹਾਂ, ਨਵੇਂ ਹੀ ਮੰਨ। ਹਾਂ, ਨਵੇਂ ਹੀ ਨਾ ਗੁੱਡੀਅਰ ਦੇ ਟਾਇਰ ਆ। ਹਾਂ, ਇਹ ਡਬਲ ਡਿਸਟ੍ਰੀਬਿਊਟਰ ਟਰੈਕਟਰ, ਪਾਵਰ ਸਟੀਅਰਿੰਗ, ਥ੍ਰੀ ਸਪੀਡ, full top model tractor.
ਹੂੰ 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 ਹੂੰ, full Top ਆ ਗਿਆ ਹਨਾ ਇਹ ਤਰਵੰਜਾ ਦਵਾਸ।
ਹਾਂ, ਪੂਰਾ ਨਵਾਂ ਟਰੈਕਟਰ ਪਿਆ ਹੈ।
ਹਾਂ, ਇਹਦੀ ਵੀ ਤੁਸੀਂ ਇੱਕ ਵਾਰੀ ਕੰਡੀਸ਼ਨ ਚੈੱਕ ਕਰ ਲਓ।
ਹੈ
ਬਾਕੀ ਆ ਮੋਹਰਾ ਮੂਰਾ ਤੁਸੀਂ ਦੋਸਤੋ ਚੈੱਕ ਕਰ ਲਓ ਹਨਾ।
ਹਾਂ, ਸਾਰਾ ਕੁਝ ਨਾਲ ਦਾ ਹੈ।
ਹੂੰ, ਪਿਛਵਾੜਾ ਦਿਖਾ ਦਿੰਦੇ ਆ ਇਹਦਾ, ਬੈਕ ਦਿਖਾ ਦਿੰਦੇ ਆ।
ਪਿੱਛੋਂ ਦਿਖਾ ਦੇ ਢਿੱਲੋਂ ਸਮਾਰ ਕੇ, ਰਿੰਬ ਰੁੰਬ ਦਿਖਾ।
ਹੂੰ, ਸਾਰਾ ਕਰਿਓ ਚੈੱਕ ਕਰਾਂ ਡਿਸਟ੍ਰੀਬਿਊਟਰਾਂ ਦੀ ਸਫਾਈ ਦੇਖ ਲਓ ਤੁਸੀਂ ਹਨਾ।
ਹਾਂ, ਡਬਲ ਡਿਸਟ੍ਰੀਬਿਊਟਰ ਆ ਗਿਆ ਇਹ, ਇਹ ਬਹੁਤ ਘੱਟ ਆਉਂਦੇ ਨੇ।
ਹੂੰ, ਤੇ ਗੇਅਰ ਇੰਜਨ ਕੰਨੀਓ ਭੋਲੇ ਦੀ, ਹਾਂ ਉਹੀ ਗੱਲ ਹੋ ਗਈ ਤੇ ਇੱਕੋ ਗੱਲ ਸੇਮ ਹੀ ਹੋ ਗਈ।
ਹੈ ਗੇਅਰ ਇੰਜਨ ਕਨੇ ਬਾਹ ਕੇ ਇਹ ਲੈ ਜੀ ਬਾਈ ਯਾਰ, ਤੇਲ ਆਪਣਾ ਹੋਊਗਾ, ਠੀਕ ਹੈ।
ਹਾਂ, ਬਾਹ ਕੇ ਆਪਦੀ ਤਸੱਲੀ ਕਰ ਲਏ ਅਗਲਾ ਹਨਾ, ਨਾਰਾਜ਼ ਕਰਕੇ ਬੰਦਾ ਕੋਈ ਨਾ ਹੀ ਤੋਰਿਆ ਤੇ ਨਾ ਹੀ ਤੋਰਨਾ ਹੈ ਹਨਾ, ਨਾ ਹੀ ਤੋਰਨਾ ਹੈ ਹਨਾ।
ਹਾਂ, ਪੂਰੀ ਤਸੱਲੀ ਕਰਕੇ ਲੈ। ਹਾਂ, ਨਾ ਹੀ ਤੋੜਨਾ ਹੈ। ਹਾਂ, ਬੰਦਾ ਜਦੋਂ ਖੁਸ਼ ਨਾ ਹੋਇਆ ਫਿਰ ਕਰਨਾ ਕੀ ਹੈ ਢਿੱਲੋਂ।
ਤੇ ਨੰਬਰ ਇਹ ਵੀ ਹਰਿਆਣੀ ਹੈ, ਨੰਬਰ ਇਹ ਵੀ ਐਨ ਓ ਸੀ ਵਗੈਰਾ ਸਾਰੀ ਮਿਲ ਜੂਗੀ, ਫੁੱਲ ਜ਼ਿੰਮੇਵਾਰੀ ਆ ਗਈ ਭੋਲੇ ਦੀ।
ਹਾਂ, ਹਰਿਆਣਾ ਵੀਰੇ, ਇਹ ਵੀ ਐਨਓਸੀ ਕਾਗਜ਼ ਦੇਵਾਂਗੇ ਆਪਾਂ, ਆਪਣੀ ਪੂਰੀ ਜ਼ਿੰਮੇਵਾਰੀ ਹੈ।
ਤੇ ਭੋਲੇ ਛੇ ਪੈਂਤੀ ਡਿਮਾਂਡ ਹੈ, ਤੇ ਫਿਰ ਇਹਦਾ ਕੀ ਮਾਨਤਾਨ ਕਰੇਗਾ ਬਾਈ?
ਇਹ ਆਪਾਂ ਛੇ ਲੱਖ ਤੇ ਪੰਦਰਾਂ ਹਜ਼ਾਰ ਦਾ ਟਰੈਕਟਰ ਦੇ ਦੇਵਾਂਗੇ ਢਿੱਲੋਂ।
ਛੇ ਪੰਦਰਾਂ ਦਾ ਹਨਾ।
ਹਾਂ,
ਤੇ ਉਸ ਤੋਂ ਅੱਗੇ ਆ ਜਾ ਤੂੰ ਆ ਅਰਜਨ ਵੀ ਦਿਖਾਈ ਦਿੰਦੇ ਆ, ਚੱਲ ਚੌਥਾ ਉਹ ਵੀ ਦਿਖਾ ਦਿਆਂਗੇ ਹਨਾ। ਇਹਦੀ ਕੀ ਸਟੋਰੀ ਹੈ ਭੋਲੇ?
ਇਹ ਵੀਰੇ ਪਾਵਰ ਸਟੀਅਰਿੰਗ, ਮਤਲਬ ਸਤਵੰਜਾ ਐਚ ਪੀ ਦਾ ਟਰੈਕਟਰ ਆ ਗਿਆ, ਮਹਿੰਦਰਾ ਪੰਜ ਸੌ ਪਚਵੰਜਾ D I power plus.
ਹੂੰ Power plus ਸਤਵੰਜਾ ਐਚ ਪੀ ਚ ਆ ਗਿਆ ਹਨਾ।
ਹਾਂ ਹਾਂ
ਨਹੀਂ, ਜਿਹੜੇ ਆਮ ਆਉਂਦੇ ਆ ਪੰਜ ਸੌ ਪਚਵੰਜਾ, ਉਹ ਪੰਜਾਹ ਐਚ ਪੀ ਚ ਆਉਂਦੇ ਆ?
ਹਾਂ, ਪੰਜਾਹ ਚ ਵੀਰੇ। ਹਾਂ, ਪੰਜਾਹ ਚ ਆਉਂਦੇ, ਸਤਵੰਜਾ ਚ ਆ ਗਿਆ।
ਪੰਜਾਹ ਚ ਆਉਂਦੇ ਆ ਹਨਾ। ਇਹ ਸਪੀਡਾਂ ਕਿਆ ਹੈ, ਟੂ ਹੈ ਕਿ ਥ੍ਰੀ ਹੈ?
ਇਹ ਦੋ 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 ਸਪੀਡ ਹੈ, ਸਾਈਡ ਗੇਅਰ ਹੈ, ਡਬਲ ਡਿਸਟ੍ਰੀਬਿਊਟਰ ਹੈ।
ਟੂ ਸਪੀਡ ਆ ਗਈ। ਹੂੰ ਡਿਸਟ੍ਰੀਬਿਊਟਰ ਡਬਲ ਆ ਗਿਆ,
ਹਾਂ, ਪੂਰਾ ਚੰਗਾ ਟੌਪ ਮਾਡਲ ਟਰੈਕਟਰ।
ਚੰਗੀ ਕੰਡੀਸ਼ਨ, ਟਾਇਰ ਵੀ ਵਧੀਆ ਕੰਡੀਸ਼ਨ ਦੇ ਪਏ ਆ ਹਨਾ।
ਹਾਂ ਹਾਂ ਹਾਂ, ਅਠਾਰਾਂ ਮਾਡਲ।
ਟਾਇਰ ਵੀ ਚਾਰੇ ਨਵਿਆਂ ਵਰਗੇ ਆ ਗਏ ਹਨਾ।
ਹਾਂ, ਹਰਿਆਣਾ ਹਰਿਆਣਾ ਵੀਰੇ, ਆਪਣੇ ਕੋਲ ਤਕਰੀਬਨ ਹੀ ਹਰਿਆਣਾ ਹੁੰਦੇ ਢਿੱਲੋਂ।
ਨੰਬਰ ਇਹ ਵੀ ਹਰਿਆਣਾ ਹੋਊਗਾ, ਨੰਬਰ ਇਹ ਵੀ ਹੂੰ ਐਚ ਆਰ ਬਾਈ ਆ ਗਿਆ। ਐਨ ਓ ਸੀ ਇਹਦੀ ਵੀ ਮਿਲ ਜੂਗੀ।
ਹਾਂ, ਪੰਜ ਪੱਚੀ,
ਡਿਮਾਂਡ ਦੀ ਗੱਲ ਕਰੀਏ ਪੰਜ ਲੱਖ ਪੱਚੀ। ਹਾਂ, ਤੇ ਫਿਰ ਕੀ ਮਾਨਤਾਨ ਕਰ ਦੇਂਗੇ ਭੋਲੇ ਦਾ?
ਪੂਰੇ ਪੰਜ ਲੱਖ ਦਾ ਟਰੈਕਟਰ ਦੇ ਦਾਂਗੇ।
ਪੂਰੇ ਪੰਜ ਦਾ ਇਹ। ਤੇ ਤੀਜਾ ਆਪਣਾ ਰਹਿ ਗਿਆ ਸੀ ਆਹਾ ਹਨਾ।
ਹਾਂ ਭਾਈ, ਲਾਰ
ਇਹ ਯਾਰ ਮੈਨੂੰ ਐਂ ਲੱਗਦਾ ਵੀ ਜਮੀ ਨਵਾਂ ਖੜਾਈ ਖੜਾ।
ਹਾਂ, ਜਮਾ ਨਵਾਂ ਹੀ ਮੰਨ ਢਿੱਲੋਂ ਇਹ।
ਇਹ ਆ ਗਿਆ ਵੀਹ ਮਾਡਲ ਹਨਾ।
ਹਾਂ, ਵੀਹ ਮਾਡਲ ਆ ਗਿਆ ਤੇ ਇਹਦੀ ਡਿਮਾਂਡ ਹੈ ਪੰਜ ਲੱਖ ਪਚੱਤਰ ਹਜ਼ਾਰ ਰੁਪਿਆ।
ਹੂੰ ਹੂੰ
ਟਰੈਕਟਰ ਦੇ ਝਾਤ ਮਰਾ ਦੇ ਕਰ, ਹਾਰ ਪਾ ਕੇ ਬੰਦਾ ਟਰੈਕਟਰ ਲੈ ਜੇ।
ਬਾਕੀ ਵੀਰੇ ਤੇਰੀ ਗੱਲ ਸਹੀ ਹੈ ਹਨਾ। ਟਰੈਕਟਰ ਦੀ ਕੰਡੀਸ਼ਨ ਵੀ ਹੂੰ ਕੰਡੀਸ਼ਨ ਵੀ ਹਾਰ ਵਾਲੀ ਹੈ।
ਕੱਲੇ ਹਾਰ ਦੀ ਕਮੀ ਆ, ਹੋਰ ਕਾਸੇ ਦੀ ਨਹੀਂ ਢਿੱਲੋਂ ਹੈ।
ਇਹ ਭੋਲੇ ਰੰਗ ਪਿੰਡ ਸਾਰਾ ਓਰੀਜਨਲ ਇਹਦਾ।
ਜਮਾ ਵੀਰੇ ਭੋਰਾ ਭੋਰਾ ਰਹੇ ਨਾ ਕਿਤੇ ਬੰਦਾ ਉਂਗਲ ਧਰਦੇ ਆ ਕੇ, ਆਪਾਂ ਦੇਣਦਾਰ ਆ ਉਸ ਚੀਜ਼ ਦੇ।
ਹੂੰ ਅੱਛਾ ਵੀ ਆ ਹੂੰ ਗੇਅਰ ਸੈਂਟਰ ਆ ਗਿਆ ਨਾ।
ਹਾਂ, double distributor, power steering, centre gear, ਜਿਹੜੇ ਬੰਦਾ ਵੱਧ ਚਾਹੁੰਦਾ।
ਇਹਨਾਂ ਨੂੰ ਸੈਂਟਰ ਗੇਅਰ ਯਾਰ ਮੈਂ ਵੀ ਸੁਣਿਆ ਇਹ ਜੀ, ਕੀ ਕਾਰਨ ਨਹੀਂ ਦੂਜੀ।
ਨਹੀਂ ਵੀਰੇ, ਉਹ ਨਾ ਕੋਈ ਬੰਦੇ ਦੀ ਜਚੀ ਦੀ ਗੱਲ ਹੁੰਦੀ ਹੈ, ਆਪਾਂ ਡੋਡੀ ਮਨ ਦੀ ਗੱਲ ਹੁੰਦੀ ਹੈ ਵੀ ਯਾਰ ਮੈਂ ਸੈਂਟਰ ਗੇਅਰ ਚਲਾਉਣਾ, ਸੈਂਟਰ ਗੇਅਰ ਚਲਾਉਣਾ ਸੌਖਾ ਲੱਗਦਾ।
ਹੂੰ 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 ਹੂੰ
ਆਪਣੇ ਕੋਲ ਤਾਂ ਸਾਈਡ ਵੀ ਖੜਾ ਤੇ ਸੈਂਟਰ ਵੀ ਖੜਾ, ਕਦੀ ਨਹੀਂ ਮੁਸ਼ਕਲ।
ਸੈਂਟਰ ਵੀ ਖੜਾ, ਕਿਸੇ ਪਾਸੇ ਮਰਜ਼ੀ ਆ ਜਿਓ ਹਨਾ।
ਹਾਂ, ਆ ਦੇ ਆ ਦੇ, ਸਾਰਾ ਨਵਾਂ ਟਰੈਕਟਰ ਹੈ, ਨਾਲ ਦੇ ਟਾਇਰ ਹੈ, ਸਾਰਾ ਕੁਝ ਚੱਲੇ ਹੀ ਬਹੁਤ ਘੱਟ ਹੈ ਟਰੈਕਟਰ।
ਤੇ ਹੂੰ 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 ਬਹੁਤ ਘੱਟ ਚੱਲਿਆ ਹਨਾ। ਹਰਿਆ ਇਹ ਵੀ ਲੋਕਲ ਵਾਂਗੂ ਹੀ ਹੋ ਗਿਆ ਹਨਾ।
ਇਹ ਆਪਣੇ ਕਾਲਿਆਂ ਵਾਲੀ ਦਾ ਨੰਬਰ ਹੈ। ਹਾਂ, ਲੋਕਲ ਹੋਊਗਾ ਚਾਰ ਚੁਰਾਨਵੇਂ।
ਹੂੰ
ਉਹ ਵੀ ਜੇ ਕੋਈ ਬੰਦਾ ਹੋਰ ਪੰਜਾਬ ਦਾ ਜਾਂ ਕੋਈ ਹੋਰ ਲੈ ਕੇ ਜਾਂਦਾ, ਆਪਾਂ ਐਨਓਸੀ ਕਾਗਜ਼ਾਂ ਦੀ ਆਪਣੀ ਫੁੱਲ ਜ਼ਿੰਮੇਵਾਰੀ।
ਅੱਛਾ, ਤੇ ਕਿੱਥੋਂ ਤੱਕ ਹੋ ਜਾਊਗਾ ਬਾਈ ਇਹ?
ਇਹ ਬਾਈ ਆਪਾਂ ਦੇ ਦਿਆਂਗੇ ਪੰਜ ਪਚੱਤਰ ਡਿਮਾਂਡ ਹੈ, ਆਪਾਂ ਸਾਢੇ ਪੰਜ ਲੱਖ ਦਾ ਟਰੈਕਟਰ ਦੇ ਦਿਆਂਗੇ ਯਾਰ,
ਹੂੰ ਦੇਖ ਤਾਂ ਲਿਆ ਕਰੋ ਯਾਰ, ਆਪਦੇ ਹੀ ਦੱਬੀ ਜਾਂਦਾ। ਪੰਜ ਲੱਖ ਸਾਢੇ ਪੰਜ ਲੱਖ ਦਾ ਟਰੈਕਟਰ ਇਹ ਮਿਲ ਜੂਗਾ।
ਸਾਢੇ ਪੰਜ ਲੱਖ ਦਾ। ਹਾਂ, ਤਿਰਾਨਵੇਂ ਜ਼ੀਰੋ ਛਿਆਹਠ ਛਿਆਹਠ ਪੰਜ ਸੌ ਨੜਿਨਵੇਂ।
ਤੇ ਭੋਲੇ ਨੰਬਰ ਬੋਲ ਦੇ। ਹੂੰ ਲਓ ਵੀ ਦੋਸਤੋ, ਭੋਲੇ ਦਾ ਨੰਬਰ ਆ ਗਿਆ।
ਇੱਕ ਇੱਕ ਹੋਰ ਟਰੈਕਟਰ ਰਹਿ ਗਿਆ ਢਿੱਲੋਂ, ਆ ਜਾ, ਇੱਕ ਹੋਰ ਦਿਖਾਉਣਾ ਪੁਰਜਾ ਤੈਨੂੰ।
ਕਿਹੜਾ? ਆ ਜਾ ਪੁਰਜਾ ਦਿਖਾ ਫਿਰ, ਕਿਹੜਾ ਰਹਿ ਗਿਆ ਤੇਰਾ ਹੁਣ?
ਚੱਲ ਚੱਲ, ਉਹ ਪੈਂਤੀ ਵਾਲਾ ਰਹਿ ਗਿਆ ਆਪਣੇ।
ਕਿਹੜਾ ਉਹ ਆ ਸੋਨਾਲੀਕਾ?
ਹਾਂ ਹਾਂ, ਪਤਾ ਚਲੋ ਫੇਰ ਠੀਕ ਹੈ।
ਇਹ ਤਾਂ ਪਾਤਾ ਪਾਤਾ ਇਹ ਤਾਂ ਆ ਗਿਆ ਨੰਬਰ।
ਹਾਂ
ਲਓ ਵੀ ਦੋਸਤੋ, ਵੀਡੀਓ ਵਧੀਆ ਲੱਗੀ ਸ਼ੇਅਰ ਕਰ ਦਿਓ, ਪੇਜ ਨੂੰ ਕਰ ਲਿਓ ਫਾਲੋ।
ਠੀਕ, ਸਤਿ ਸ੍ਰੀ।
ਤੇ ਭੋਲੇ ਧੰਨਵਾਦ, ਸਤਿ ਸ੍ਰੀ ਅਕਾਲ।